ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਕਾਫੀ ਦਿਨਾਂ ਤੋਂ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਉਹ 100 ਸੀਸੀ ਜਾਂ ਫਿਰ ਉਸ ਤੋਂ ਵੱਧ ਦੇ ਦੋ ਪਹੀਆ ਵਾਹਨ ਨਾ ਚਲਾਉਣ, ਜਿਸ ਨੂੰ ਲੈ ਕੇ ਲਗਾਤਾਰ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਸੈਮੀਨਾਰ ਵੀ ਲਗਾਏ ਜਾ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ 20 ਅਗਸਤ ਤੱਕ ਦਾ ਸਮਾਂ ਸਕੂਲੀ ਵਿਦਿਆਰਥੀਆਂ ਨੂੰ ਦਿੱਤਾ ਗਿਆ ਸੀ ਕਿ ਉਹ ਮੋਟਰਸਾਈਕਲ ਤੇ ਐਕਟਿਵਾ ਨਾ ਚਲਾਉਣ, ਜਿਸ ਤੋਂ ਬਾਅਦ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਜੀਟੀ ਰੋਡ ਤੇ ਨਾਕਾਬੰਦੀ ਕਰਕੇ ਸਕੂਲ ਆਉਣ ਵਾਲੇ ਵਿਦਿਆਰਥੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ ਤੇ 100 ਸੀਸੀ ਜਾਂ ਫਿਰ ਇਸ ਤੋਂ ਵੱਧ ਦੇ ਦੁਪਹੀਆ ਵਾਹਨ ਚਲਾਉਣ ਵਾਲਿਆਂ ਦੇ ਚਲਾਨ ਕੀਤੇ ਗਏ। ਪੰਜ ਵਿਦਿਆਰਥੀਆਂ ਦੇ ਮੋਟਰਸਾਈਕਲ ਤੇ ਐਕਟਿਵਾ ਵੀ ਜ਼ਬਤ ਕਰ ਲਏ ਗਏ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਲਗਾਤਾਰ ਹੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈ ਕਿ 100 ਸੀਸੀ ਜਾਂ ਇਸ ਤੋਂ ਵੱਧ ਦੇ ਵਾਹਨ ਨਾ ਚਲਾਉਣ ਤੇ ਉਹਨਾਂ ਦੇ ਚਲਾਨ ਕੱਟੇ ਜਾਣਗੇ, ਪਰ ਫਿਰ ਵੀ ਉਹ ਵਿਦਿਆਰਥੀ ਨਹੀਂ ਸਮਝਦੇ, ਜਿਸ ਦੇ ਚੱਲਦਿਆਂ ਇਹਨਾਂ ਦੇ ਵੱਲੋਂ ਚਲਾਨ ਕੀਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੋੜ ਪਈ ਤਾਂ ਮਾਪਿਆਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ। ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, 110 ਸੀਸੀ ਜਾਂ ਉਸ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਾਡੇ ਵੱਲੋਂ ਪਿਛਲੇ 1 ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਆ, ਉਹਨਾਂ ਨੂੰ 50 ਸੀਸੀ ਦੀਆਂ ਗੱਡੀਆਂ, ਵਹੀਕਲ ਬਿਨਾਂ ਗੇਅਰਾਂ ਤੋਂ ਉਹ ਚਲਾ ਸਕਦੇ, ਉਹ ਲੈ ਦਿਓ, ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਾਹੀਂ ਸਕੂਲਾਂ 'ਚ ਭੇਜੋ। ਤੁਸੀਂ ਇਹ ਜਿਹੜੇ ਵੱਡੇ ਵਹੀਕਲ ਇਹ ਨਾ ਚਲਾਉਣ, ਤਾਂ ਜੋ ਜਿਹੜੇ ਬੱਚੇ ਜਿਹੜੇ ਆ, ਉਹਨਾਂ ਦੀ ਜਿਹੜੀ ਲਾਈਫ ਆ, ਉਹਨੂੰ ਸੇਵ ਕੀਤਾ ਜਾਵੇ, ਉਹਨਾਂ ਦਾ ਧਿਆਨ ਰੱਖਿਆ।
ਮੋਸਟਲੀ ਜਿਹੜੇ ਸਕੂਲੀ ਬੱਚੇ ਨੇ, ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ, ਪੇਰੈਂਟਸ ਨੂੰ ਸਮਝਾਇਆ ਵੀ ਗਿਆ, ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ?
ਦੇਖੋ ਜੀ, ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ, ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ।
ਸਰ, ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਇੱਥੇ?
ਹਾਂਜੀ, ਅਸੀਂ ਇਹਨਾਂ ਦੇ ਵਹੀਕਲ ਬਾਉਂਡ ਕਰ ਲਏ ਜੀ ਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ।
ਕਿੰਨੇ ਵਹੀਕਲ ਸਰ ਕੀਤੇ ਅੱਜ?
ਹਾਂਜੀ।
ਕਿੰਨੇ ਵਹੀਕਲ ਬਾਉਂਡ ਕੀਤੇ ਅੱਜ?
ਅੱਜ ਹੁਣ ਤੱਕ ਅਸੀਂ ਪੰਜ ਕਰ ਲਏ ਜੀ।
ਪੰਜ ਕੀਤੇ ਆ ਜੀ। ਸਰ, ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਅਗਾਂਹ ਤੋਂ ਆਉਣ ਵਾਲੇ ਸਮੇਂ 'ਚ?
ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ। ਇਹਨਾਂ ਨੂੰ ਬਰੀਫ ਵੀ ਕੀਤਾ ਗਿਆ, ਇਹਨਾਂ ਨੂੰ ਅਗਾਂਹ ਵਾਸਤੇ ਕਿਹਾ ਵੀ ਆਪਣੇ ਕੱਲ੍ਹ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ। 50 ਸੀਸੀ ਆ ਬਿਨਾਂ ਗੇਅਰਾਂ ਤੋਂ। ਇਹ ਜਿਹੜੀ ਐਕਟਿਵਾ ਨੇ, ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ। ਜਿਹੜੀ ਐਕਟਿਵਾ 110 ਸੀਸੀ ਹੈ, ਇਹਦੇ ਗੇਅਰ ਨੇ, ਇਹ ਆਟੋਮੈਟਿਕ ਗੇਅਰ ਨੇ ਇਹ ਵਿਦਆਊਟ ਗੇਅਰ ਨਹੀਂ ਹੈਗੀ।
ਜੀ। ਸਰ, ਸਾਰੇ ਬੱਚੇ 18 ਸਾਲ ਤੋਂ ਘੱਟ ਸੀ?
ਇਹ ਸਾਰੇ ਜੀ ਕੁਝ 17 ਸਾਲ ਦੇ ਨੇ, ਕੋਈ 14 ਸਾਲ ਦੇ, ਕੋਈ 15 ਸਾਲ ਦੇ ਨੇ, ਇਹ ਸਾਰੇ ਬੱਚੇ ਛੋਟੇ।
ਠੀਕ ਹੈ।